ਚਿੱਟੇ ਕੱਪੜੇ 'ਚ ਹਰ ਕਿਸਮ ਦਾ ਦਾਗ ਲਾਹੁਣ ਵਾਸਤੇ ਬਸ ਇੱਕ ਟਮਾਟਰ ਨੂੰ ਕੱਟ ਕੇ ਪਾਣੀ ਦੇ ਵਿੱਚ ਪਾ ਦਿਓ ਤੇ ਦਾਗ ਵਾਲੇ ਕੱਪੜੇ ਉਹਦੇ ਵਿੱਚ ਪਾ ਲਓ ਤੇ ਹੋਰ ਕੋਈ ਚੀਜ਼ ਪਾਉਣ ਦੀ ਲੋੜ ਨਹੀਂ। ਤੁਸੀਂ ਇਹਦਾ ਰਿਜ਼ਲਟ ਦੇਖ ਕੇ ਆਪ ਖੁਦ ਹੈਰਾਨ ਹੋ ਜਾਓਗੇ। ਗੰਦੇ ਤੋਂ ਗੰਦਾ ਮਾਰਬਲ ਫਰਸ਼ ਨੂੰ ਸਾਫ਼ ਕਰੋ ਬਿਲਕੁਲ ਬਿਨਾਂ ਪਾਣੀ ਤੋਂ, ਬਿਨਾਂ ਪੋਚੇ ਤੋਂ ਹੁਣ, ਤੇ ਪੈਰਾਂ ਦੇ ਥੱਲੇ ਪਿਆਜ਼ ਰੱਖਦੇ ਸਾਰ ਹੀ ਤੁਸੀਂ ਹੈਰਾਨ ਹੋ ਜਾਓਗੇ। ਸਭ ਤੋਂ ਵੱਡੀ ਪ੍ਰੋਬਲਮ ਦਾ ਹੱਲ ਤੁਹਾਨੂੰ ਮਿਲੂਗਾ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ। ਸਾਡੇ ਕੋਲ ਡੱਬੇ ਹੁੰਦੇ ਜਿਨ੍ਹਾਂ ਦੇ ਢੱਕਣ ਵਗੈਰਾ ਨਹੀਂ ਹੁੰਦੇ, ਹਨਾ, ਤੇ ਡੱਬੇ ਆਪਾਂ ਕੀ ਕਰਦੇ, ਜੇ ਢੱਕਣ ਨਾ ਲੱਭੇ ਤਾਂ ਆਪਾਂ ਇੱਧਰ ਉੱਧਰ ਸੁੱਟ ਦਿੰਦੇ ਆ। ਅਸੀਂ ਇੱਕ ਬੋਤਲ ਲੈ ਲੈਣੀ, ਬੋਤਲ ਦਾ ਜਿਹੜਾ ਉੱਪਰਲਾ ਸਿਰਾ ਆਪਾਂ ਇਹਨੂੰ ਚੰਗੀ ਤਰ੍ਹਾਂ ਕੱਟ ਕਰ ਲੈਣਾ। ਤੇ ਇੱਥੇ ਜਿਹੜਾ ਖਾਲੀ ਡੱਬਾ ਸੀ, ਉਹਦੇ ਵਿੱਚ ਮੈਂ ਸ਼ੱਕਰ ਪਾ ਦਿੱਤੀ ਤੇ ਖੰਡ ਵਗੈਰਾ ਤੁਸੀਂ ਦੇਖ ਸਕਦੇ ਹੋ। ਖੰਡ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੀ ਬੋਤਲ ਦਾ ਢੱਕਣ ਆਪਾਂ ਕੱਟਿਆ ਸੀ ਨਾ, ਉਹ ਇਹਦੇ ਉੱਤੇ ਲਗਾ ਦੇਣਾ। ਬਿਲਕੁਲ ਪੱਕਾ ਕਰਕੇ ਐਨ ਲਗਾਉਣਾ ਹੈ ਤੇ ਉੱਤੇ ਜਿਹੜੇ ਬੋਤਲ ਦਾ ਢੱਕਣ ਹੈ, ਉਹ ਆਪਾਂ ਇਹਦੇ ਉੱਤੇ ਲਗਾ ਦੇਣਾ। ਤੁਹਾਨੂੰ ਆਪਾਂ ਐਨ ਦੱਸਾਂਗੇ, ਬਿਲਕੁਲ ਇਹਦੇ ਵਿੱਚ ਐਡਜਸਟ ਹੋ ਗਿਆ ਸੀ ਡੱਬੇ ਦੇ ਵਿੱਚ ਇਹ। ਤੇ ਤੁਸੀਂ ਦੇਖ ਸਕਦੇ ਹੋ ਵੀ ਤੁਹਾਡੇ ਸਾਹਮਣੇ ਆਪਾਂ ਡੱਬੇ ਨੂੰ ਉਲਟਾ ਵੀ ਕੀਤਾ ਹੈ, ਪਰ ਖੰਡ ਵਗੈਰਾ ਬਿਲਕੁਲ ਨਹੀਂ ਡਿੱਗੀ ਹੈ। ਬਿਲਕੁਲ ਪੱਕਾ ਜੁਗਾੜ ਹੈ। ਖੰਡ ਵਗੈਰਾ ਵੀ ਤੁਸੀਂ ਆਸਾਨੀ ਨਾਲ ਕੱਢ ਸਕਦੇ ਹੋ, ਤੇਲ ਵਗੈਰਾ ਵਾਸਤੇ ਵੀ ਤੁਸੀਂ ਵਰਤ ਸਕਦੇ ਹੋ ਜੀ। ਤੇ I hope ਇਹ ਵਾਲਾ ਟਿਪਸ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਸਭ ਤੋਂ ਵੱਡੀ ਪ੍ਰੋਬਲਮ ਗਰਮੀ 'ਚ ਕੀ ਹੁੰਦੀ? ਚਾਦਰ ਵਿਛਾਉਣ ਦੀ, ਹੈ ਨਾ, ਕਿਉਂਕਿ ਮੈਨੂੰ ਡੇਲੀ ਪਤਾ ਨਹੀਂ ਕਿੰਨੀ ਵਾਰ ਚਾਦਰ ਵਿਛਾਉਣੀ ਪੈਂਦੀ ਹੈ। ਫਿਰ ਆਪਾਂ ਬੈਠੀਏ ਜਾਂ ਨਿਆਣੇ ਬੈਠੇ, ਚਾਦਰ ਇਕੱਠੀ ਹੋ ਹੀ ਜਾਂਦੀ ਹੈ। ਸਿੰਪਲ ਜਿਹਾ ਤਰੀਕਾ ਦੱਸੂਗੀ, ਤੁਸੀਂ ਜ਼ਰੂਰ ਵਰਤ ਕੇ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਤਰੀਕਾ ਲੱਗਿਆ। ਸਾਈਡ ਚਾਰੇ ਕੋਨਿਆਂ ਦੇ ਵਿੱਚ ਨਾ ਆਪਾਂ ਇਹਨਾਂ ਚਾਦਰਾਂ ਨੂੰ ਨਾ ਇੱਦਾਂ ਚੰਗੀ ਤਰ੍ਹਾਂ ਗੱਠ ਮਾਰ ਲੈਣੀ ਹੈ। ਤੇ ਜਿੱਧਰ ਜਿੱਧਰ ਆਪਾਂ ਚਾਦਰ ਨੂੰ ਗੱਠ ਮਾਰੀ ਹੈ ਨਾ, ਤੁਸੀਂ ਦੇਖ ਸਕਦੇ ਹੋ, ਆਪਾਂ ਉਹਨਾਂ ਨੂੰ ਕੋਨਿਆਂ ਨੂੰ ਇਸ ਤਰ੍ਹਾਂ ਸਾਈਡ ਤੇ ਨੱਪ ਦੇਣਾ ਹੈ। ਬਹੁਤ ਵਧੀਆ ਤੁਹਾਡੀ ਇਸ ਤਰ੍ਹਾਂ ਚਾਦਰ ਸੈੱਟ ਹੋ ਜਾਂਦੀ ਹੈ। ਤੇ ਚਾਰੇ ਸਾਈਡ ਮੈਂ ਚਾਦਰ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣੀ ਹੈ। ਸੈੱਟ ਕਰਨ ਤੋਂ ਬਾਅਦ ਤੁਸੀਂ ਫਰਾਟਾ ਲਗਾਓ, ਕੂਲਰ ਲਗਾਓ, ਫਿਰ ਵੀ ਤੁਹਾਡੀ ਚਾਦਰ ਬਿਲਕੁਲ ਇਕੱਠੀ ਨਹੀਂ ਹੋਣੀ। ਤੁਸੀਂ ਦੇਖ ਸਕਦੇ ਹੋ ਤੇ ਚਾਦਰ ਤੁਹਾਡੀ ਸਾਰੀ ਇੱਕਸਾਰ ਰਹਿਣੀ ਹੈ। ਤੇ I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲੋ ਜੀ, ਹੁਣ ਅਗਲੀ ਟਿਪਸ ਵੱਲ ਚੱਲਦੇ ਹਾਂ। ਟੋਕਰੀ ਦੇ ਵਿੱਚ ਤਿੰਨ ਚਾਰ ਗੰਢੇ ਰੱਖੇ ਹੋਏ। ਗੰਢੇ ਕੱਟਣ ਵੇਲੇ ਸਭ ਤੋਂ ਜ਼ਿਆਦਾ ਪ੍ਰੋਬਲਮ ਕੀ ਆਉਂਦੀ ਹੈ ਵੀ ਅੱਖਾਂ ਦੇ ਵਿੱਚ ਪਾਣੀ ਵਗੈਰਾ ਆਉਂਦਾ ਜਦੋਂ ਆਪਾਂ ਗੰਢੇ ਵਗੈਰਾ ਕੱਟਦੇ। ਪਰ ਜਿਹੜੀ ਟਿਪਸ ਤੁਹਾਡੇ ਨਾਲ ਵਰਤਣ ਲੱਗੇ, ਉਹ ਕਦੀ ਤੁਹਾਡੇ ਅੱਖਾਂ 'ਚ ਪਾਣੀ ਨਹੀਂ ਆਉਣਾ। ਪਿਆਜ਼ ਲਏ ਇੱਥੇ ਤਿੰਨ ਪਿਆਜ਼ ਆ। ਪਿਆਜ਼ਾਂ ਦੇ ਆਪਾਂ ਕੀ ਕਰਨਾ, ਜਿਹੜੇ ਉੱਤੇ ਦੇ ਸਾਈਡ ਹੈਗਾ ਨਾ, ਉਹਨੂੰ ਆਪਾਂ ਚੰਗੀ ਤਰ੍ਹਾਂ ਕੱਟ ਕਰ ਲੈਣਾ। ਤੇ ਇੱਕ ਆ, ਹਾਂਜੀ, ਆ ਦੋਨੀ ਸਾਈਡ ਆਪਾਂ ਚੰਗੀ ਤਰ੍ਹਾਂ ਕੱਟ ਕਰਨਾ। ਤੇ ਪਿਆਜ਼ ਦੇ ਜਿਹੜੇ ਆਪਾਂ ਸਿਰੇ ਕੱਟੇ ਹੋਏ ਸੀਗੇ, ਇਦਾਂ ਆਪਣੇ ਪੈਰਾਂ ਦੀ ਹਥੇਲੀ ਦੇ ਥੱਲੇ ਦੋਨੀ ਨੱਪ ਲੈਣੇ ਆ। ਤੇ ਉਹਦੇ ਬਾਅਦ ਤੁਸੀਂ ਜਿੱਥੇ ਬੈੱਡ ਤੇ ਬੈਠੇ ਹੋ ਜਾਂ ਨਾਲ ਦੇ ਜਿੱਥੇ ਬਹਿਣਾ, ਤੁਸੀਂ ਪੈਰਾਂ ਦੇ ਥੱਲੇ ਇਹਨੂੰ ਇਸ ਤਰ੍ਹਾਂ ਨੱਪ ਕੇ ਉਦੋਂ ਬਾਅਦ ਹੀ ਤੁਸੀਂ ਗੰਢੇ ਕੱਟਣੇ ਆ। ਯਕੀਨ ਮੰਨੋ, ਮਿੰਟਾਂ ਸਕਿੰਟਾਂ ਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਗੰਢੇ ਕੱਟੋ, ਜਿੰਨਾ ਮਰਜ਼ੀ ਕੌੜਾ ਗੰਢਾ ਹੋਵੇ, ਤੁਹਾਡੇ ਅੱਖਾਂ ਤੇ ਬਿਲਕੁਲ ਨਹੀਂ ਅਸਰ ਕਰਨਾ ਉਹਦੇ। ਤੇ ਦੂਜੀ ਗੱਲ ਇਹ, ਜਿਹੜਾ ਨਾਲ ਦੇ ਤੁਹਾਡੇ ਬੈਠਾ ਉਹਦੀ ਤਾਂ ਆਪਾਂ ਗਾਰੰਟੀ ਨਹੀਂ ਲੈ ਸਕਦੇ, ਬਟ ਇਹ ਅਜ਼ਮਾਇਆ ਹੋਇਆ ਤਰੀਕਾ ਤਾਂ ਤੁਹਾਡਾ ਆਪਾਂ ਸ਼ੇਅਰ ਕਰਨ ਲੱਗੇ ਹਾਂ। ਇੱਥੇ ਆਪਣੀ ਕੋਲ ਇੱਕ ਬੋਤਲ ਪਈ ਹੈ ਤੇ ਆਪਾਂ ਪਹਿਲਾਂ ਇਹਨੂੰ ਅਗਲੇ ਹਿੱਸਾ ਕੱਟ ਕਰਨਾ, ਫਿਰ ਵਿਚਕਾਰ ਤੋਂ ਕੱਟ ਕਰਨੀ ਹੈ। ਤੇ ਚਲੀ ਜੀ, ਪਹਿਲਾਂ ਆਪਾਂ ਦੱਸ ਦਿੰਦੇ ਆ, ਬੋਤਲ ਨੂੰ ਕੱਟ ਕਰ ਲੈਂਦੇ ਆ, ਉਦੋਂ ਬਾਅਦ ਆਪਾਂ ਤੁਹਾਡੇ ਨਾਲ ਫਿਰ ਮਿਲਦੇ ਹਾਂ। ਤੇ ਇੱਕ ਆਪਾਂ ਕੂਪੀ ਵਾਲੀ ਸ਼ੇਪ ਇਹਨੂੰ ਦੇ ਲੈਣੀ, ਤੁਸੀਂ ਦੇਖ ਸਕਦੇ ਹੋ ਬੋਤਲ ਪੂਰੀ ਹੋਈ ਮੈਂ ਕੱਟ ਕੀਤੀ ਹੋਈ ਹੈ। ਤੇ ਇੱਥੇ ਮੇਰੇ ਕੋਲ ਇੱਕ ਬੋਤਲ ਪਈ ਸੀ, ਬੇਕਾਰ ਪਈ ਸੀਗੀ, ਤੇ ਜਿਹੜੀ ਕੂਪੀ ਵਾਲੀ ਆਪਾਂ ਚੀਜ਼ ਬਣਾਈ ਨਾ ਕੂਪੀ ਵਾਂਗੂ, ਆਪਾਂ ਇਹ ਬੋਤਲ ਦੇ ਵੀ ਇਹਦੇ ਵਿੱਚ ਪਾ ਦੇਣੀ ਹੈ। ਤੇ ਇੱਥੇ ਮੇਰੇ ਕੋਲ ਕੁਝ ਫਲਾਵਰ ਪਏ ਸੀਗੇ, ਉਹ ਮੈਂ ਇਹਦੇ ਵਿੱਚ ਬਿਲਕੁਲ ਐਡਜਸਟ ਕਰ ਦਿੱਤੇ। ਬਹੁਤ ਵਧੀਆ ਫੁੱਲਦਾਨ ਬਣ ਗਿਆ ਸੀ। ਆ ਤੁਸੀਂ ਦੇਖ ਸਕਦੇ ਹੋ, ਇਹਨੂੰ ਤੁਸੀਂ ਕਿਤੇ ਵੀ ਰੱਖ ਸਕਦੇ ਹੋ। ਫ੍ਰੀ ਦੇ ਵਿੱਚ ਫੁੱਲਦਾਨ ਬਣ ਕੇ ਰੈਡੀ ਹੈ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਝਾੜੂ ਪੋਚਾ ਵੀ ਜਿੰਨਾ ਮਰਜ਼ੀ ਕਰ ਲਓ, ਪਰ ਜਿਹੜਾ ਪੱਥਰ ਤੇ ਮਾਰਬਲ ਗੰਦਾ ਹੋ ਜਾਂਦਾ ਨਾ, ਉਹਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅੱਜ ਆਪਾਂ ਬਿਨਾਂ ਪਾਣੀ ਤੋਂ ਹੀ ਤੁਹਾਨੂੰ ਬਿਨਾਂ ਪੋਚਾ ਲਗਾਏ ਤੇ ਇਹਨੂੰ ਮਾਰਬਲ ਨੂੰ ਆਪਾਂ ਸਾਫ਼ ਕਰਨਾ। ਤੁਸੀਂ ਦੇਖ ਸਕਦੇ ਹੋ ਕਿੰਨੀ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਪੱਥਰ। ਆਪਾਂ ਇੱਥੇ ਕੀ ਕਰਨਾ, ਸਰੋਂ ਦਾ ਆਮਲੇ ਦਾ ਮਿਕਸ ਤੇਲ ਲਿਆ ਆ, ਜਰਾਬ ਦੇ ਉੱਤੇ ਪਾ ਲਿਆ ਹੈ ਤੇ ਆਪਾਂ ਇਹਨੂੰ ਹਲਕਾ ਜਿਹਾ ਜਿਹੜਾ ਆਪਣੇ ਹੈਗਾ ਨਾ ਫਰਸ਼, ਤੁਸੀਂ ਦੇਖ ਸਕਦੇ ਹੋ, ਤੇ ਫਰਸ਼ ਦੇ ਉੱਤੇ ਮਲਣੇ ਤੋਂ ਪਹਿਲਾਂ ਆਪਾਂ ਕੀ ਕਰਨਾ, ਪਿਆਜ਼ ਲੈਣਾ ਹੈ। ਪਿਆਜ਼ ਨੂੰ ਆਪਾਂ ਇਹਦੇ ਉੱਤੇ ਮਲ ਦੇਣਾ ਹੈ ਸਾਰੇ ਕਿਤੇ ਜਿੱਥੇ ਗੰਦੇ ਤੋਂ ਗੰਦਾ ਹੈ। ਤੁਸੀਂ ਦੇਖੋਗੇ, ਆਹ ਦੇਖੋ ਕਿੰਨੀ ਜ਼ਿਆਦਾ ਗੰਦਗੀ ਵੱਜੀ ਹੋਈ ਹੈ, ਹੈ ਨਾ। ਜਦੋਂ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਉੱਤੇ ਸਾਰੀ ਗੰਦਗੀ ਉੱਤੇ ਮਲ ਦਿੱਤਾ ਤੇ ਆਪਾਂ ਇੱਥੇ ਕੀ ਕਰਨਾ, ਜਿਹੜੇ ਤੇਲ ਆਪਾਂ ਜਰਾਬ ਦੇ ਵਿੱਚ ਲਾਇਆ ਸੀ, ਉਹ ਵੀ ਇਹਦੇ ਉੱਤੇ ਇਸ ਤਰ੍ਹਾਂ ਲਗਾ ਦੇਣਾ ਹੈ। ਹੋਰ ਤੁਸੀਂ ਕੁਛ ਨਹੀਂ ਕਰਨਾ ਹੈਗਾ, ਬਸ ਹਲਕਾ ਹਲਕਾ ਇਹਨੂੰ ਇਸ ਤਰ੍ਹਾਂ ਘੁਮਾ ਦੇਣਾ ਹੈ ਤੇ ਤੁਸੀਂ ਦੇਖੋਗੇ ਕਿ ਇਹਦੀ ਜਿਹੜੀ ਗੰਦਗੀ ਹੋਊਗੀ ਨਾ, ਆਪਣੇ ਆਪ ਹੀ ਸਾਰੀ ਲੱਥਣੀ ਸਟਾਰਟ ਹੋ ਜਾਊਗੀ। ਥੋੜ੍ਹਾ ਫਰਸ਼ ਵੀ ਦੇਖਿਓ ਕਿੰਨਾ ਜ਼ਿਆਦਾ ਚਮਕ ਜਾਣਾ ਹੈ। ਤੇ ਬਸ ਮੈਂ 5-10 ਮਿੰਟ ਇਹਨੂੰ ਆਪਾਂ ਇੱਦਾਂ ਹੀ ਛੱਡ ਦੇਣਾ ਹੈ ਹੁਣ ਸਾਫ਼ ਕਰਕੇ। ਤੇ ਲਓ ਜੀ, ਘੱਟੋ ਘੱਟ 15-20 ਮਿੰਟ ਹੋ ਗਏ ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਕਿੰਨੀ ਜ਼ਿਆਦਾ ਗੰਦਗੀ ਪਈ ਸੀਗੀ ਇਹਦੇ ਤੇ, ਹੈ ਨਾ। ਤੇ ਆਹ ਦੇਖੋ, ਨੇੜੇ ਦੇ ਦਿਖਾ ਦਿੰਦੇ, ਕਿੰਨੀ ਸਾਫ਼ ਹੋ ਗਈ ਹੈ। ਤੇ ਬਸ ਹੁਣ ਮੈਂ ਤੁਹਾਡੇ ਸਾਹਮਣੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਮੈਲ ਵਗੈਰਾ ਦੇਖਿਓ ਕਿੱਦਾਂ ਲੱਥਣੀ ਹੈ ਇਹਦੀ। ਤੇ ਨਾਲ ਨਾਲ ਜਿੰਨਾ ਵੀ ਜ਼ਿਆਦਾ ਗੰਦੀ ਹੋਣੀ ਟਾਇਲ ਹੋਣੀ ਨਾ, ਇਹ ਬਹੁਤ ਵਧੀਆ ਤੇ ਘਰੇਲੂ ਨੁਸਖਾ ਹੈ, ਜ਼ਰੂਰ ਅਜ਼ਮਾ ਕੇ ਦੇਖਿਓ। ਤੁਹਾਡੇ ਸਾਹਮਣੇ ਜਿਹੜੇ ਆ ਉੱਤੇ ਵੀ ਹੈਗੇ ਨੇ, ਇਹ ਵੀ ਆਪਾਂ ਸਾਫ਼ ਕਰਕੇ ਦੱਸਾਂਗੇ, ਕਿਤੇ ਕਹਿ ਨਾ ਦਿਓ ਕਿ ਬਾਅਦ ਵਿੱਚ ਪਤਾ ਨਹੀਂ ਕਿਹੜੇ ਕੈਮੀਕਲ ਨਾਲ ਸਾਫ਼ ਕਰ ਦਿੱਤੀ ਹੈ। ਤੇ ਆਹ ਦੇਖੋ, ਜਿੱਥੇ ਤੱਕ ਮੈਂ ਲਾਏ ਸੀ ਕੋਨੇ ਤੱਕ, ਉੱਥੇ ਤੱਕ ਇਹਦੀ ਗੰਦਗੀ ਬਿਲਕੁਲ ਸਾਫ਼ ਹੋ ਗਈ। ਸਾਈਡ ਦਾ ਫਰਸ਼ ਵੀ ਦੇਖੋ ਤੇ ਇਹ ਵਾਲੇ ਆ ਫਰਸ਼ ਵੀ ਦੇਖੋ ਕਿੰਨਾ ਜ਼ਿਆਦਾ ਸਾਫ਼ ਹੋ ਗਿਆ, ਹੈ ਨਾ। ਤੇ ਹੁਣ ਆਪਾਂ ਇਹੀ ਤਰੀਕਾ ਜਿਹੜੀ ਇੱਧਰਲੀ ਸਾਈਡ ਗੰਦਗੀ ਹੈ ਨਾ ਪਈ, ਉਹਦੇ ਤੇ ਵਰਤ ਕੇ ਤੁਹਾਨੂੰ ਦੱਸਾਂਗੇ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਆਪਾਂ ਲਾਈਵ ਤੁਹਾਨੂੰ ਦੱਸ ਰਿਹਾ। ਪਹਿਲਾਂ ਪਿਆਜ਼ ਦੇ ਉੱਤੇ ਫਿਰ ਕੱਟ ਕਰਕੇ ਉਹ ਦੇਖੋ ਮਲ ਦਿੱਤਾ ਤੇ ਤੇਲ ਦਾ ਥੋੜ੍ਹੀ ਜਿਹੀ ਆਪਾਂ ਬੂੰਦਾਂ ਪਾ ਦੇਣੀਆਂ ਹੈ ਤੇ ਬਸ ਇਹਨੂੰ ਚੰਗੀ ਤਰ੍ਹਾਂ ਫੇਰ ਆਪਾਂ ਮਲ ਦੇਣਾ। ਦੇਖੋ ਕਿੰਨਾ ਵਧੀਆ ਨਾਲੋਂ ਨਾਲ ਹੀ ਸਾਫ਼ ਹੋ ਗਿਆ ਹੈ। ਤੇ ਤੁਸੀਂ ਕੋਈ ਵੀ ਤੇਲ ਵਰਤ ਸਕਦੇ ਹੋ, ਜ਼ਰੂਰੀ ਨਹੀਂ ਇਹ ਵਾਲਾ ਹੀ ਤੇਲ ਵਰਤਣਾ ਹੈ। ਤੇ ਇੰਨਾ ਹੀ ਆਪਾਂ ਸਾਰਾ ਹੀ, ਉਦੋਂ ਬਾਅਦ ਜੇਕਰ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਵੀ ਕਿਤੇ ਤਿਲਕਣ ਨਾ ਹੋ ਜਾਵੇ, ਹੁਣ ਕਈਆਂ ਨੇ ਕਮੈਂਟ ਕਰਨਾ ਵੀ ਕਿਤੇ ਇੱਥੇ ਤਿਲਕਣ ਨਾ ਹੋ ਜਾਵੇ ਰਸੋਈ ਦੇ ਵਿੱਚ ਜਿਹੜਾ ਤੁਸੀਂ ਤੇਲ ਸਿੱਟਿਆ, ਹੈ ਨਾ। ਆਹ ਦੇਖੋ, ਉਦੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਉਹਦੇ ਉੱਤੇ ਪਾਊਡਰ ਵੀ ਸੁੱਟ ਸਕਦੇ ਹੋ ਤਾਂ ਕਿ ਬਿਲਕੁਲ ਜਿਹੜਾ ਤੇਲ ਮਾੜਾ ਮੋਟਾ ਵੀ ਹੋ ਜਾਏ ਤੇ ਡਿੱਗਿਆ ਹੋਵੇ ਤਾਂ ਉਹਦੇ ਨਾਲ ਤਿਲਕਣ ਵਗੈਰਾ ਨਾ ਹੋਵੇ ਜੇ ਪਾਣੀ ਉੱਤੇ ਡਿੱਗ ਜਾਵੇ। ਤੇ I hope ਇਹ ਵਾਲੀ ਟਿਪਸ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਹੁਣ ਅਗਲੀ ਟਿਪਸ ਵੱਲ ਚੱਲਦੇ ਹਾਂ। ਤੇ ਇੱਥੇ ਮੇਰੇ ਕੋਲ ਵਾਈਟ ਕਲਰ ਦਾ ਸੂਟ ਕੱਪੜੇ ਪਿਆ ਸੀਗਾ, ਉਹਦੇ ਉੱਤੇ ਲੱਗ ਗਏ ਸੀ ਜੰਗ ਲੱਗ ਗਿਆ ਸੀ, ਦਾਗ ਲੱਗ ਗਏ ਹੋਏ ਸੀਗੇ। ਤੇ ਇਹਨਾਂ ਨੂੰ ਸਾਫ਼ ਕਰਨ ਦਾ ਸਿੰਪਲ ਜਿਹਾ ਤਰੀਕਾ ਤੁਹਾਨੂੰ ਸ਼ੇਅਰ ਕਰਾਂਗੀ। ਕੋਈ ਵੀ ਸਰਫ ਵਗੈਰਾ ਦੀ ਕੋਈ ਲੋੜ ਨਹੀਂ ਪੈਣੀ ਹੈ ਤੇ ਦਾਗ ਬਹੁਤ ਜਿੱਦੀ ਹੈ। ਪਹਿਲਾਂ ਸਿੰਪਲ ਪਾਣੀ ਨਾਲ ਧੋ ਕੇ ਦੇਖਿਆ, ਬਿਲਕੁਲ ਨਹੀਂ ਗਿਆ ਹੈਗਾ। ਤੇ ਚਲਿਏ, ਮੈਂ ਕਿਹਾ ਇਹ ਵਾਲੀ ਟਿਪ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਤੇ ਪਹਿਲਾਂ ਦਾਗ ਵਾਲੀ ਥਾਂ ਨਾ ਕੱਪੜੇ ਨੂੰ ਆਪਾਂ ਪਾਣੀ ਨਾਲ ਗਿੱਲਾ ਕਰ ਲੈਣਾ, ਫਿਰ ਇੱਕ ਮਿੱਠਾ ਸੋਡਾ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਪਾ ਦੇਣਾ ਹੈ ਦਾਗ ਦੇ ਉੱਤੇ। ਤੇ ਉਦੋਂ ਬਾਅਦ ਆਪਾਂ ਕੀ ਕਰਨਾ, ਇੱਥੇ ਟਮਾਟਰ, ਇੱਕ ਟਮਾਟਰ ਲੈਣਾ, ਉਹਨੂੰ ਆਪਾਂ ਹਾਫ ਕੱਟ ਕਰ ਲੈਣਾ ਹੈ। ਤੇ ਜਿੱਥੇ ਕੱਪੜੇ ਤੇ ਦਾਗ ਪਿਆ ਨਾ, ਉੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਲਣਾ ਹੈ ਟਮਾਟਰ ਨੂੰ। ਤੇ ਨਾਲ ਹੀ ਜਿਹੜਾ ਮਿੱਠਾ ਸੋਡਾ ਹੈ, ਇਹਦਾ ਜਿੰਨਾ ਵੀ ਦਾਗ ਹੋਣਾ ਮਿੰਟਾਂ ਸਕਿੰਟਾਂ ਦੇ ਵਿੱਚ ਚੱਲ ਜਾਣਾ। ਇਹ ਨਾ ਕਿ ਵੀ ਟਮਾਟਰ ਕੱਟੇ ਤੇ ਦੂਜੇ ਬੰਨੇ ਦਾਗ ਪੈ ਗਿਆ, ਆਹ ਦੇਖ ਸਕਦੇ, ਨਹੀਂ, ਦਾਗ ਨਹੀਂ ਪੈਣੇ ਹੈਗੇ, ਵੈਸੇ ਹੀ ਉੱਦਾਂ ਤੁਹਾਨੂੰ ਸ਼ੋਅ ਹੁੰਦੇ ਆ।
ਬਟ ਇਹ ਬਿਲਕੁਲ ਸਾਫ਼ ਹੋ ਜਾਣੇ ਹੈ। ਤੇ ਥੋੜ੍ਹੇ ਟਾਈਮ ਤੱਕ ਇਹਨੂੰ ਮੈਂ ਚੰਗੀ ਤਰ੍ਹਾਂ ਐਨ ਟਮਾਟਰ ਨੂੰ ਇਹਦੇ ਉੱਤੇ ਰਗੜ ਦਿੱਤਾ ਸੀਗਾ ਤੇ ਉਹਦੇ ਬਾਅਦ ਮੈਂ ਕਮੀਜ਼ ਨੂੰ ਨਾ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ। ਤੁਹਾਡੇ ਸਾਹਮਣੇ ਦੱਸਾਂਗੀ, ਕੈਮਰਾ ਥੋੜ੍ਹਾ ਜਿਹਾ ਮੇਰੇ ਤੋਂ ਗਲਤ ਰੱਖ ਹੋ ਗਿਆ ਸੀ ਇਸ ਤਰ੍ਹਾਂ। ਤੇ ਕਮੀਜ਼ ਦੇ ਜਿੰਨੇ ਵੀ ਦਾਗ ਵਗੈਰਾ ਪਏ ਸੀ, ਸਾਰੇ ਮਤਲਬ ਐਨ ਸਾਫ਼ ਹੋ ਗਏ ਸੀ ਦਾਗ। ਤੇ ਸਪੈਸ਼ਲ thank you ਮੈਂ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਮੈਨੂੰ ਨਾ ਹਰਿਆਣੇ ਸਾਈਡ ਮੇਰੇ ਸਬਸਕ੍ਰਾਈਬਰ ਮਿਲੇ ਸੀਗੇ, ਮਨਜੀਤ ਕੌਰ ਨੂਰਪੁਰ ਗੁਰਾਈਆਂ ਤੋਂ, ਉਹਨਾਂ ਦੀ ਪੂਰੀ ਫੈਮਿਲੀ ਦਾ ਧੰਨਵਾਦ, ਸਾਰੇ ਜਿਹੜੇ ਮੇਰੀ ਵੀਡੀਓ ਵਾਚ ਕਰਦੇ ਸੀਗੇ। Thanks for watching.